ਕਿ ਤੁਸੀਂ ਘੁਮਾਉਣ ਨੂੰ ਯੂਕੇ ਲੈ ਕੇ ਚੱਲੇ ਆ ਨਾ, ਬਹੁਤ ਵੱਡੀ ਗੱਲ ਹੈ ਜੀ। ਇਹ ਤੁਹਾਡੇ ਨਾਲ ਹੀ ਜਾ ਰਿਹਾ।
ਸਾਡੇ ਨਾਲ ਹੀ ਜਾ।
ਹਾਂ
ਜੋ ਕੁਝ ਵੀ ਮੈਂ ਕਰਦਾ ਰਿਹਾ ਇੱਕ ਲੱਤ ਦੇ ਨਾਲ, ਤੇ ਉਸ ਪਰਮਾਤਮਾ ਨੇ ਹਰ ਹੈਲਪ ਕਰੀ।
ਜੀ।
ਜੇ ਤਾਂ ਹਨਾ ਫਰਕ ਪਾਇਆ ਹੁੰਦਾ ਉੱਪਰ ਵਾਲੇ ਨੇ, ਆਪਦੇ ਜਿਹੜੇ ਸਕੇ ਆ ਉਹ ਨਹੀਂ ਉਹ ਨਹੀਂ ਸੋਚਦੇ।
ਹੂੰ
ਫਿਰ ਸਾਡੇ ਵਿੱਚ ਖੂਨ ਚਿੱਟਾ ਜਾਂ ਕਾਲਾ ਹੋਣਾ ਸੀ।
ਹੂੰ
ਲੋਕਾਂ ਦਾ ਪਖੰਡ ਆ, ਕੋਈ ਫਰਕ ਨਹੀਂ। ਜਿੰਨੀ ਛੇਤੀ ਇਹਨਾਂ ਦਾ ਵੀਜ਼ਾ ਲੱਗਾ।
ਸਾਰਾ ਕੁਛ ਇਹਨਾਂ ਨੇ ਕੀਤਾ ਜੀ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ, ਅਸਲਾਮ ਵਾਲੇਕਮ। ਮੈਂ ਹਾਂ ਤੁਹਾਡਾ ਦੋਸਤ ਪਰਵੇਜ਼ ਭੱਟ। Jag Punjabi News ਦੇਖਦੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਇਸ ਟਾਈਮ ਅਸੀਂ ਮੌਜੂਦ ਹਾਂ ਪਿੰਡ ਰਾਏ ਬਵਾਲ, ਜ਼ਿਲ੍ਹਾ ਜਲੰਧਰ, ਤਹਿਸੀਲ ਨਕੋਦਰ ਵਿਖੇ। ਅੱਜ ਕੱਲ੍ਹ ਦਾ ਜਿਹੜਾ ਸਮਾਂ ਆ, ਅੱਜ ਕੱਲ੍ਹ ਹਰ ਕੋਈ ਇਨਸਾਨ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸੈਲਫਿਸ਼ ਹੋ ਚੁੱਕਾ ਹੈ। ਇਸ ਸੈਲਫਿਸ਼ ਸਮੇਂ ਦੇ ਦੌਰਾਨ ਵੀ ਕੁਝ ਰੱਬ ਰੂਪੀ ਜਿਹੜੇ ਇਨਸਾਨ ਇਸ ਦੁਨੀਆ ਦੇ ਵਿੱਚ ਮੌਜੂਦ ਨੇ। ਬੈਠੇ ਆ ਰੇਸ਼ਮ ਸਿੰਘ ਜੀ ਦੇ ਘਰ ਔਰ ਹੌਲਦਾਰ ਔਰ ਰਿਟਾਇਰ ਜਿਹੜੇ ਫੌਜੀ ਆ ਰੇਸ਼ਮ ਸਿੰਘ ਜੀ ਤੇ ਨਾਲ ਸਾਡੇ ਮਲਕੀਤ ਸਿੰਘ ਜੀ ਤੇ ਅੰਕਲ ਹੁਣੇ ਨਾਲ ਬੈਠੇ ਆ, ਆਂਟੀ ਹੁਣੇ ਬੈਠੇ ਆ, ਸਾਰਾ ਪਰਿਵਾਰ ਜਿਹੜਾ ਰੇਸ਼ਮ ਸਿੰਘ ਜੀ ਦਾ ਸਾਰਾ ਪਰਿਵਾਰ ਬੈਠਾ ਹੈ। ਆਪਾਂ ਇਹਨਾਂ ਨੂੰ ਜਿਹੜਾ ਰੱਬ ਰੂਪੀ ਇਨਸਾਨ ਜਿਹੜਾ ਕਿਉਂ ਕਿਹਾ ਆ, ਤੇ ਆਪਾਂ ਸਾਰੀ ਗੱਲਬਾਤ ਇਹਨਾਂ ਨਾਲ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਜੀ ਤੁਹਾਡਾ Jag Punjabi News ਤੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਪੰਜਾਬੀ ਵਾਲਿਆਂ ਨੂੰ, ਸਾਰੇ ਮੈਂਬਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਅੱਛਾ ਜੀ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਦੇ ਦੌਰ ਦੇ ਵਿੱਚ ਜਿਹੜਾ ਨਾ ਕੋਈ ਵੀ ਇਨਸਾਨ ਆ, ਉਹ ਕੋਈ ਫਾਇਦਾ ਨਾ ਹੋਵੇ ਨਾ ਕਿਸੇ ਚੀਜ਼ ਤੋਂ ਤੇ ਉਹ ਕੋਈ ਕੰਮ ਨਹੀਂ ਕਰਦਾ, ਹਨਾ ਜੀ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਵੀ ਜੇ ਮੈਂ ਆਹ ਕਰਦਾ ਤੇ ਮੈਨੂੰ ਆਹ ਫਾਇਦਾ ਹੋਣਾ ਤਾਂ ਮੈਂ ਆਹ ਵਾਲਾ ਕੰਮ ਕਰਨਾ, ਹਨਾ।
ਜੀ ਜੀ ਜੀ
ਤੇ ਇੱਕ ਇਹ ਅੰਕਲ ਆਂਟੀ ਗਰੀਬ ਪਰਿਵਾਰ ਆ ਤੇ ਇਹਨਾਂ ਦੇ ਘਰ ਕੰਮ ਬਹੁਤ ਲੰਬੇ ਸਮੇਂ ਤੋਂ ਕਰਦਾ ਤੇ ਇਹ ਬੇਸਿਕਲੀ ਹੈ ਇੰਡੀਆ ਤੋਂ, ਪਰ ਜਿਹੜਾ ਕਾਫੀ ਟਾਈਮ ਤੋਂ ਯੂਕੇ ਦੇ ਵਿੱਚ ਹੈ ਨਾ ਜੀ।
ਜੀ।
ਤੇ ਪਹਿਲਾਂ ਤਾਂ ਦੱਸ ਦਿਓ ਜੀ ਵੀ ਇਹ ਕਿੰਨੇ ਸਮੇਂ ਤੋਂ ਤੁਹਾਡੇ ਜਿਹੜਾ ਘਰ ਦੇ ਵਿੱਚ ਕੰਮ ਕਰ ਰਹੇ ਨੇ?
ਇਹਨਾਂ ਦੀ ਅਰਸਾ ਹੋ ਗਿਆ ਸਾਡੇ ਕੰਮ ਕਰਦੇ ਨੂੰ।
ਜੀ
ਇਹ ਸਾਡੇ ਪਿੰਡ ਦੀ ਧੀ ਹੈ ਜੀ, ਅਸੀਂ ਇਹਨੂੰ ਭੈਣ ਕਹਿੰਦੇ ਹਾਂ।
ਜੀ ਜੀ।
ਤੇ ਮੇਰਾ ਹੋ ਗਿਆ ਹੁਣ ਤੀਹ ਕੁ ਸਾਲ ਦੇ ਲਾਗੇ ਛਾਗੇ, ਤੇ ਸਾਡੇ ਪਰਿਵਾਰ ਦਾ ਮੈਂਬਰ ਹੀ ਇੱਕ ਕਿਸਮ ਦਾ ਬਣੇ ਆ।
ਅੱਛਾ ਜੀ। ਹੂੰ
ਇਹ ਸਾਡੇ ਭਾਜੀ ਹੁਣੀ ਆ, ਅਸੀਂ ਇਹਨੂੰ ਭੈਣ ਤੇ ਭਾਜੀ ਕਹਿੰਦੇ ਆ।
ਹੂੰ ਜੀ, ਬਹੁਤ ਬਹੁਤ ਵਧੀਆ ਗੱਲ ਜੀ।
ਮੁੱਢ ਤੋਂ ਹੀ, ਮੁੱਢ ਤੋਂ ਹੀ ਤੀਹ ਕੁ ਸਾਲ ਤੋਂ ਲਾਗੇ ਛਾਗੇ ਹੋ ਗਿਆ ਇਹਨਾਂ ਨੂੰ।
ਜੀ।
ਤੇ ਚਲੋ ਸਾਡੇ
ਤੇ ਸਾਨੂੰ ਪਤਾ ਲੱਗਾ ਸੀਗਾ, ਅਸੀਂ ਅੱਜ ਜਿਹੜਾ ਦਰਸ਼ਕਾਂ ਦੇ ਨਾਲ ਰੂਬਰੂ ਤਾਂ ਕਰ ਰਹੇ ਹਾਂ ਕਿਉਂਕਿ ਸਾਨੂੰ ਪਤਾ ਲੱਗਾ ਸੀਗਾ ਵੀ ਤੁਸੀਂ ਇਹਨਾਂ ਨੂੰ ਯੂਕੇ ਲੈ ਕੇ ਜਾ ਰਹੇ ਹੋ ਨਾ ਜੀ।
ਹਾਂਜੀ ਹਾਂਜੀ ਹਾਂਜੀ
ਤੇ ਇਹ ਦੱਸ ਦਿਓ ਜੀ ਵੀ ਇਹ ਤੁਹਾਡਾ, ਕਿਉਂਕਿ ਅੱਜ ਕੱਲ੍ਹ ਦਿੱਲੀ ਹਨਾ, ਜੇ ਕੋਈ ਕੰਮ ਕਰਦਾ ਉਹਨਾਂ ਨੂੰ ਦਿੱਲੀ ਲੈ ਕੇ ਜਾਣਾ ਬਹੁਤ ਵੱਡੀ ਗੱਲ ਹੁੰਦੀ ਹੈ ਹਨਾ ਜੀ।
ਹਾਂਜੀ, ਇਹ ਤਾਂ ਹੈ ਜੀ। ਹਾਂਜੀ ਹਾਂਜੀ
ਤੇ ਤੁਸੀਂ ਇਹਨਾਂ ਨੂੰ ਯੂਕੇ ਲੈ ਕੇ ਜਾ ਰਹੇ ਆ, ਤੇ ਕਿੱਦਾਂ ਤੁਹਾਡੇ ਦਿਮਾਗ ਦੇ ਵਿੱਚ ਇਹ ਗੱਲ ਆਈ, ਜਾਂ ਤੁਹਾਡੇ ਦਿਮਾਗ 'ਚ ਆਈ, ਜਾਂ ਫਿਰ ਤੁਹਾਨੂੰ ਪਤਾ ਲੇਡੀਜ਼ ਥੋੜ੍ਹਾ ਜਿਹਾ ਜ਼ਿਆਦਾ ਕਰਦੇ ਹੁੰਦੇ ਆ ਨਾ, ਉਹਨਾਂ ਨੇ ਤੁਹਾਨੂੰ ਮਨਾ ਨਹੀਂ ਕੀਤਾ ਵੀ ਯਾਰ ਤੁਸੀਂ ਇਹਨਾਂ ਨੂੰ ਯੂਕੇ ਕਾਹਤੋਂ ਲੈ ਕੇ ਚੱਲੇ ਆ?
ਜੀ। ਇਹ ਜੀ ਦਰਅਸਲ ਹੈ ਨਾ, ਇੱਦਾਂ ਗੱਲਾਂ ਇੱਥੇ ਬੈਠੇ ਇਸ ਹੁਣੇ ਦੀ ਗੱਲ ਹੈ, ਜਦੋਂ ਹੁਣ ਛੁੱਟੀ ਆਇਆ ਤੇ ਮੇਰੇ ਭਤੀਜੇ ਦਾ ਵਿਆਹ ਆ, ਤੇ ਮੇਰੀ ਨੂੰਹ ਰਾਣੀ ਨੇ ਤਾਂ ਗੱਲਾਂ ਬਾਤਾਂ ਕਰਦਿਆਂ ਵੀ ਭੈਣ ਕਹਿੰਦੀ ਇਹਨੂੰ ਵੀ ਭੂਆ ਕਹਿੰਦੀ ਆ, ਵੀ ਭੂਆ ਨੂੰ ਵੀ ਨਾਲ ਲੈ ਆਓ ਮੰਮੀ, ਮੇਰੇ ਮਿਸਿਸ ਨੂੰ ਕਹਿੰਦੇ।
ਜੀ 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 ਹੂੰ ਜੀ
ਤੇ ਇਹ ਭੈਣ ਸਾਡੀ ਕਹਿੰਦੀ ਆ ਮੇਰੇ ਕੋਲ ਤਾਂ ਆਧਾਰ ਕਾਰਡ ਹੀ ਆ, ਉਹ ਤੇ ਵੀਜ਼ਾ ਕਿੱਦਾਂ ਲੱਗੂਗਾ?
ਮੈਂ
ਅੱਛਾ ਜੀ।
ਅੱਛਾ ਚਲੋ, ਅਸੀਂ ਕਿਹਾ ਭੈਣ ਤੂੰ ਏਦਾਂ ਕਰ, ਪਾਸਪੋਰਟ ਅਪਲਾਈ ਕਰ।
ਹੂੰ
ਇਹ ਜਿੱਦਾਂ ਆਪਾਂ ਇੱਕ ਵਾਹਿਗੁਰੂ ਦੀ ਲਾ ਲਈਏ ਕਿਰਪਾ, ਦਾਣੇ ਪਾਣੀ ਦੇ ਮੋੜ।
ਬਿਲਕੁਲ।
ਅਸੀਂ ਯਾਨੀ ਕਿ ਪਾਸਪੋਰਟ ਅਪਲਾਈ ਕੀਤਾ ਤੇ ਦਸਾਂ ਕੁ ਦਿਨਾਂ ਵਿੱਚ ਪਾਸਪੋਰਟ ਆ ਗਿਆ।
ਹੂੰ
ਅਸੀਂ ਮੈਂ ਨੂੰਹ ਰਾਣੀ ਨੂੰ ਫੋਨ ਕੀਤਾ ਵੀ ਇੱਦਾਂ ਦਾ ਇਹਨਾਂ ਦਾ ਪਾਸਪੋਰਟ ਬਣ ਕੇ ਆ ਗਿਆ ਤੇ ਤੁਸੀਂ ਇੱਧਰੋਂ ਪੇਪਰ ਅਪਲਾਈ ਕਰੋ।
ਜੀ ਹੂੰ
ਤੇ ਉਹ ਕਹਿੰਦੀ ਵੀ ਮੈਨੂੰ ਇਹਨਾਂ ਦੀ ਪਾਸਪੋਰਟ ਦੀ ਫੋਟੋ ਕਾਪੀ ਭੇਜੋ ਤੇ ਮੈਂ ਅਪਲਾਈ ਕਰਦੀ ਹਾਂ।
ਹੂੰ ਹੂੰ
ਅਸੀਂ ਪਾਸਪੋਰਟ ਦੀ ਫੋਟੋ ਕਾਪੀ ਕੀਤੀ ਤੇ ਉਹਨਾਂ ਨੇ ਫਾਈਲ ਬਣਾ ਕੇ ਨੂੰਹ ਨੇ ਤੇ ਸਾਨੂੰ ਭੇਜ ਦਿੱਤੀ।
ਜੀ ਹੂੰ
ਅਸੀਂ ਅਪਾਇੰਟਮੈਂਟ ਉਹਨੇ ਲਈ ਨੂੰਹ ਨੇ, ਅਸੀਂ ਉੱਥੇ ਪਾਸਪੋਰਟ ਜਮ੍ਹਾਂ ਕਰਾਇਆ ਜਾ ਕੇ,
ਜੀ ਹੂੰ
ਨੌ ਦਿਨ ਦੇ ਵਿੱਚ ਵਿੱਚ ਵੀਜ਼ਾ ਲਾ ਕੇ ਘਰੇ ਆ ਗਿਆ ਪਾਸਪੋਰਟ।
ਵਾਹ,
ਇਹ ਅਸੀਂ ਤਾਂ ਆਪ ਇਹ ਕਹਿੰਦੇ ਆ ਵੀ ਇਹ ਦਾਣੇ ਪਾਣੀ ਦੀ ਖੇਡ ਆ,
ਬਿਲਕੁਲ।
ਆਪਣੇ ਹੱਥ ਵਸ ਕੁਛ ਨਹੀਂ ਆ। ਹਾਂ, ਪਿਆਰ ਜ਼ਰੂਰ ਆ, ਪਿਆਰ ਦੇ ਨਾਲ ਜਿਹੜਾ ਵੀ ਕੋਈ ਖਰਚਾ ਜੋ ਵੀ ਆ ਉਹ ਅਸੀਂ ਕੀਤਾ।
ਇਹ ਇਹ ਕਦੋਂ ਜਾ ਰਹੇ ਤੇ ਵੀਜ਼ਾ ਕਦੋਂ ਲੱਗਾ ਜੀ ਇਹਨਾਂ ਦਾ?
ਇਹਨਾਂ ਦਾ ਵੀਜ਼ਾ ਲੱਗਾ ਹੈਗਾ ਵਾ ਮੇਰਾ ਚਾਰ ਕਿ ਪੰਜ ਕਿੰਨੀ ਤਰੀਕ ਦਾ ਲੱਗਾ ਮੈਨੂੰ ਯਾਦ ਨਹੀਂ ਪੂਰਾ। ਤੇ ਅਸੀਂ ਹੁਣ ਜਾ ਰਹੇ ਹਾਂ ਜੀ ਪੰਦਰਾਂ ਤਰੀਕ ਨੂੰ, ਅਗਲੇ ਮੰਗਲਵਾਰ।
ਅੱਛਾ ਜੀ, ਪੰਦਰਾਂ ਦਿਨ ਜਾ ਰਹੇ ਜੀ।
ਸਾਡੇ ਨਾਲ ਹੀ, ਸਾਡੇ ਨਾਲ ਹੀ ਜਾ ਰਹੇ ਆ।
ਅੱਛਾ, ਤੁਹਾਡੇ ਨਾਲ ਹੀ ਜਾ ਰਿਹਾ। ਵਾਹ ਜੀ। ਇਹ ਤੁਹਾਡਾ ਕੀ ਨਾਮ ਹੈ ਬਾਪੂ ਜੀ?
ਚਰਨ ਸਿੰਘ।
ਚਰਨ ਸਿੰਘ ਜੀ। ਮਾਤਾ ਜੀ ਤੁਹਾਡਾ ਜੀ?
ਜੀ ਜੀ
ਹਾਂਜੀ, ਗੇਜੋ ਆ ਜੀ। ਤੇ ਕਿੰਨਾ ਕੁ ਸਮਾਂ ਹੋ ਗਿਆ ਜੀ ਇੱਥੇ ਇਹਨਾਂ ਨਾਲ ਪਰਿਵਾਰ ਵਾਂਗੂ ਤੁਸੀਂ ਰਹਿੰਦੇ ਆ ਹਨਾ, ਵੀ ਇਹਨਾਂ ਨਾਲ ਪਰਿਵਾਰਕ ਤੌਰ ਤੇ ਮਿਲਦਿਆਂ ਨੂੰ ਕਿੰਨਾ ਸਮਾਂ ਹੋ ਗਿਆ ਜੀ?
ਤੀਹ ਸਾਲ ਹੋ ਚੱਲੇ ਆ ਜੀ, ਬਹੁਤ ਚਿਰ ਤੋਂ ਕੰਮ ਕਰਦੀ ਹਾਂ।
ਅੱਛਾ ਜੀ। ਇੱਦਾਂ ਤਾਂ ਨਹੀਂ ਲੱਗਦਾ ਇੱਥੇ ਵੀ ਹੁਣ ਮੈਂ ਕੰਮ ਕਰਦੀ ਹਾਂ ਜਾਂ ਮੇਰਾ ਪਰਿਵਾਰ ਹੀ ਹੈ ਜੀ?
ਪਰਿਵਾਰ ਹੀ ਹੈ, ਜਦ ਵਿੱਚ ਰਹਿੰਦੇ ਆ ਤੇ ਪਰਿਵਾਰ ਹੀ ਹੁੰਦਾ ਆਪਣਾ।
ਹਾਂ
ਅਸੀਂ ਕੰਮ ਵਾਲਾ ਪ੍ਰੋਗਰਾਮ ਨਹੀਂ ਰੱਖਿਆ, ਅਸੀਂ ਤਾਂ ਘਰ ਦਾ ਆਪ ਦਾ ਕਰਕੇ
ਨਹੀਂ।
ਭੈਣ ਭਰਾਵਾਂ ਵਾਂਗੂ ਰੱਖਿਆ
ਹਾਂ
ਅਸੀਂ ਦਰਅਸਲ ਸਾਡੀ ਚਾਬੀ ਬਾਅਦ ਚ ਇੱਥੇ ਹੁੰਦੀ ਆ, ਇਹ ਘਰ ਬਾਅਦ ਚ ਵੀ ਸਾਡੇ ਤੋਂ ਦੇਖਭਾਲ ਕਰਦੇ ਆ
ਅੱਛਾ ਜੀ ਜੀ।
ਆਪ ਬੂਹੇ ਲਾ ਕੇ ਨਹੀਂ ਜਾਣੇ, ਇੱਥੇ ਖੁੱਲ੍ਹੇ ਰਹਿਣੇ ਬੂਹੇ।
ਜੋ ਇਹਨਾਂ ਦੇ ਇਹਨਾਂ ਦੇ ਆਸਰੇ ਇੱਥੇ ਆ।
ਅਸੀਂ।
ਸਾਰੀ ਕੋਠੀ ਖੁੱਲੀ ਹੁੰਦੀ ਹੈ।
ਹਾਂਜੀ, ਇਹਨਾਂ ਦੇ ਇਹਨਾਂ ਦੇ ਕੋਲ ਹੀ ਹੁੰਦੀ ਆ।
ਵਾਹ।
ਇਹ ਰਹਿੰਦੇ ਆਪਣੇ ਘਰ ਆ, ਇਹਨਾਂ ਦਾ ਘਰ ਇੱਥੋਂ ਦੂਸਰੇ ਪਾਸੇ ਆ।
ਤੇ ਮਾਤਾ ਇਸੇ ਪਿੰਡ ਦਾ ਹੀ ਹੈ।
ਹਾਂਜੀ ਰਾਏਵਾਲ ਦੇ।
ਰਾਏਵਾਲ ਦੇ। ਅੱਛਾ ਜੀ, ਮਾਤਾ ਜੀ, ਤੁਸੀਂ ਇਹ ਗੱਲ ਤੁਹਾਡੇ ਦਿਮਾਗ 'ਚ ਸੀਗੀ ਕਦੀ ਵੀ ਸਾਨੂੰ ਕਦੀ ਯੂਕੇ ਵੀ ਲੈ ਕੇ ਜਾ ਸਕਦੇ ਆ?
ਇਹ ਸੋਚਿਆ ਵੀ ਨਹੀਂ ਸੀਗਾ। ਤੇ ਇਹਨਾਂ ਦੀਆਂ ਮਿਹਰਬਾਨੀਆਂ ਵਾ, ਕੁਛ ਜਿਹੜੀ ਸਾਡੀ ਭਤੀਜੀ ਨੂੰਹ ਵਾ, ਉਹਦੀਆਂ ਮਿਹਰਬਾਨੀਆਂ ਵਾ।
ਅੱਛਾ ਜੀ। ਹੂੰ। ਹਾਂਜੀ। ਅੱਛਾ,
ਉਹ ਹੀ ਕਹਿੰਦੀ ਸੀ ਭੂਆ ਜੀ ਨੂੰ ਜ਼ਰੂਰ ਜਾਣਾ।
ਤੇ ਪਰਿਵਾਰ ਦੇ ਵਿੱਚ ਪੂਰੇ ਖੁਸ਼ ਹੋਣੇ ਆ ਸਾਰੇ ਜਾਣੇ, ਹਨਾ ਜੀ?
ਹਾਂਜੀ। ਸਾਰੇ।
ਇਹਨਾਂ ਵਿਆਹ ਦਾ ਮੁੰਡੇ ਦਾ ਕਰਕੇ ਹਟਿਆ, ਦੋ ਤਿੰਨ ਦਿਨ ਹੋਏ ਆ।
ਅੱਛਾ ਜੀ, ਤੇ ਪੂਰੇ ਪਰਿਵਾਰ ਖੁਸ਼ ਹੈ ਜੀ ਸਾਰੇ?
ਹਾਂਜੀ। ਹਾਂਜੀ, ਸਾਰੇ ਖੁਸ਼ ਆ।
ਤੇ ਤੁਹਾਡਾ ਤਾਂ ਨਹੀਂ ਕੁਝ ਖਰਚਾ ਲੱਗਾ?
ਨਹੀਂ ਜੀ, ਸਾਡਾ ਨਹੀਂ।
ਇਹ ਪਾਸਪੋਰਟ ਵੀ ਇਹਨਾਂ ਨੇ ਬਣਾਤਾ ਹੈ?
ਸਾਰਾ ਕੁਛ ਇਹਨਾਂ ਨੇ ਕੀਤਾ ਜੀ।
ਵਾਹ ਜੀ ਵਾਹ। ਬਾਪੂ ਜੀ, ਇਹ ਦੇਖੋ, ਜਿੱਦਾਂ ਮੈਂ ਗੱਲ ਕਰਦਾ ਸੀਗਾ ਵੀ ਅੱਜ ਕੱਲ੍ਹ ਜਿਹੜੀ ਦੁਨੀਆ ਬਹੁਤ ਸੈਲਫਿਸ਼ ਹੋ ਗਈ ਹੈ ਨਾ, ਮਤਲਬ ਆਪੋ ਆਪਣਾ ਬਸ ਸੋਚਣ ਤੱਕ ਸੀਮਤ ਰਹਿ ਗਿਆ, ਤੇ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਬਹੁਤ ਘੱਟ ਜਿਹੜੇ ਇਨਸਾਨ ਆ ਉਹ ਇਦਾਂ ਦੇ ਮਿਲਦੇ ਆ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਜੀ?
ਕੋਈ ਕੋਈ ਸੋਚਦਾ ਏਦਾਂ ਦਾ ਤਾਂ ਕੋਈ ਕੋਈ ਸੋਚਦਾ ਨਹੀਂ।
ਕੋਈ ਕੋਈ ਸੋਚਦਾ ਹੈ ਨਾ ਜੀ।
ਹਾਂਜੀ।
ਆਪਦੇ ਜਿਹੜੇ ਸਕੇ ਆ, ਉਹ ਨਹੀਂ ਉਹ ਨਹੀਂ ਸੋਚਦੇ।
ਹਾਂ
ਉਹ ਉਹ ਪਤਾ ਕੀ ਕਹਿੰਦੇ ਨੇ? ਉਹ ਕਹਿੰਦੇ ਆ ਵੀ ਇਹ ਰੋਟੀ ਖਾਂਦਾ ਵੀ ਮੇਰੇ ਕਿਤੇ ਬਰਾਬਰ ਨਾ ਹੋ ਜਾਏ।
ਹਾਂ
ਅੱਜ ਕੱਲ੍ਹ ਜਿਹੜੇ ਰਿਸ਼ਤੇਦਾਰ ਵੀ ਹੈ ਨਾ, ਰਿਸ਼ਤੇਦਾਰ ਵੀ ਇੱਦਾਂ ਦੇ।
ਜੀ। ਹੁਣ ਇਹ ਯੂਕੇ ਗਏ ਆ ਤੇ ਇਹਨਾਂ ਨੇ ਹਨਾ ਚਲੋ ਮਿਹਨਤਾਂ ਕੀਤੀਆਂ ਉੱਥੇ ਜਾ ਕੇ, ਤੇ ਪ੍ਰਮਾਤਮਾ ਨੇ ਸਾਰਾ ਕੁਝ ਦਿੱਤਾ ਹਨਾ, ਤੇ ਇਹਨਾਂ ਨੇ ਤਾਂ ਇਹ ਗੱਲ ਸੋਚੀ ਨਹੀਂ ਵੀ ਇਹਨਾਂ ਨੂੰ ਵੀ ਅਸੀਂ ਯੂਕੇ ਲੈ ਕੇ ਚੱਲੇ ਆ, ਇਹਨਾਂ ਨੂੰ ਵੀ ਸਾਡੇ ਬਰਾਬਰ ਹੀ ਹੋ ਜਾਣਾ ਫਿਰ।
ਹਾਂਜੀ।
ਇਹਨਾਂ ਦੇ
ਦੇਖੋ ਜੀ।
ਵਿਆਹ ਮਿਲੀ ਜੀ।
ਜੀ।
ਪਰ ਇਹ ਇੱਕ ਉੱਪਰ ਵਾਲੇ ਦੀ, ਮੈਂ ਤਾਂ ਕਹਿੰਦਾ ਵੀ ਉਹਦੀ ਮਿਹਰ ਆ, ਉਹਨੇ ਦਾਣਾ ਪਾਣੀ ਲਿਖਿਆ ਬੰਦਾ।
ਹੂੰ
ਅਸੀਂ ਕੋਸ਼ਿਸ਼ ਬਹੁਤ ਕੀਤੀ ਸਾਡੇ ਹੋਰ ਪਰਿਵਾਰਾਂ ਚੋਂ ਵੀ, ਜਿੰਨੀ ਛੇਤੀ ਇਹਨਾਂ ਦਾ ਵੀਜ਼ਾ ਲੱਗਾ ਅਸੀਂ ਹੈਰਾਨ।
ਹੂੰ ਹੂੰ
ਇਹ ਮੇਰੀ ਭਾਣਜੀ ਆ,
ਜੀ।
ਹੁਣ ਇੱਕ ਮਹੀਨੇ ਦੇ ਵਿੱਚ ਵਿੱਚ ਹੀ
ਇਹਨਾਂ ਦਾ ਵੀ ਅਸੀਂ ਇੱਥੇ ਵੀਜ਼ਾ ਅਪਲਾਈ ਕੀਤਾ ਸੀਗਾ ਪਿਛਲੇ ਸਾਲ, ਇਹਨਾਂ ਦਾ ਵੀ, ਇਹਨਾਂ ਨੂੰ ਵੀ ਮਿਲ ਗਿਆ ਸੀਗਾ, ਇਹ ਵੀ ਜਾਏ ਸਾਡੇ ਤੋਂ ਦੋ ਵਾਰ।
ਅੱਛਾ। ਹਾਂ। ਅੱਛਾ ਅੱਛਾ ਜੀ।
ਤੇ ਹੋਰ ਅਸੀਂ ਕੀਤਾ ਰਿਸ਼ਤੇਦਾਰਾਂ ਦਾ ਵੀ, ਉਹਨੇ ਇੰਨੀ ਛੇਤੀ ਨਹੀਂ ਜਿੰਨੀ ਛੇਤੀ ਇਹਨਾਂ ਦਾ ਵੀਜ਼ਾ ਮਿਲਿਆ।
ਹਾਂ।
ਹੈਰਾਨ ਅਸੀਂ।
ਅੱਛਾ ਜੀ, ਨੌ ਦਿਨ ਦੇ ਵਿੱਚ ਵਿੱਚ।
ਉਹ ਵੀ ਪਾਸਪੋਰਟ ਬਣਾ ਕੇ ਫਿਰ ਵੀ ਮਿਲ ਗਿਆ ਸਾਡੇ ਤੇ ਹੁੰਦਾ ਹੁੰਦਾ
ਹੂੰ ਜੀ। ਜਿੰਨੇ ਵੀ ਬੱਚੇ ਆ ਤੁਹਾਡੇ, ਕਿਉਂਕਿ ਇਹ ਕਾਫੀ ਲੰਬੇ ਸਮੇਂ ਤੋਂ ਤੁਹਾਡੇ ਨਾਲ ਕੰਮ ਕਰਦੇ ਆ, ਤੇ ਬੱਚੇ ਵੀ ਸਾਰੇ ਮਿਕਸ ਅਪ ਹੋਣੇ ਇਹਨਾਂ ਨਾਲ, ਸਾਰੇ ਜਾਣਦੇ ਵੀ ਹੋਣੇ ਆ।
ਜੀ। ਹਾਂਜੀ ਹਾਂਜੀ ਜੀ। ਹਾਂਜੀ, ਉਹ ਸਾਡਾ ਮੇਰਾ ਪੋਤਾ ਬੈਠਾ ਤੇ ਇਹਦੇ ਡੈਡੀ ਨੂੰ ਇਹਨਾਂ ਨੇ ਖਿਲਾਇਆ ਹੋਇਆ,
ਅੱਛਾ ਜੀ, ਇਹ ਡੈਡੀ ਨੂੰ ਜੀ।
ਸੀਗਾ ਛੋਟਾ
ਉਹਦੇ ਡੈਡੀ ਨੂੰ ਇਹਨਾਂ ਨੇ ਖਿਲਾਇਆ ਹੋਇਆ।
ਹਾਂ, ਤੇ ਫਿਰ ਇਹਦਾ ਮਤਲਬ ਵੀ ਉਹ ਸਾਰੇ ਜਿਹੜੇ ਕੋਈ ਵੀ ਸਾਰੇ ਸਹਿਮਤ ਹੋਣੇ ਇਸ ਗੱਲ ਦੇ ਵਿੱਚ ਨਾ।
ਹਾਂਜੀ, ਸਹਿਮਤ ਹੈ ਜੀ, ਜੀ ਜੀ ਸਹਿਮਤ ਹੈ।
ਤੇ ਅੱਜ ਕੱਲ ਜਿਹੜਾ ਨਾ ਧਰਮਾਂ ਦੇ ਨਾਂ ਤੇ ਬਹੁਤ ਵੰਡੀਆਂ ਪਾਈ ਜਾਂਦੇ ਲੋਕ, ਆਪਾਂ ਸੋਸ਼ਲ ਮੀਡੀਆ ਤੇ ਬਹੁਤ ਕੁਝ ਦੇਖਦੇ ਆ ਨਾ ਜੀ।
ਹਾਂਜੀ ਹਾਂਜੀ।
ਤੇ ਤੁਹਾਡੀ ਕਾਸਟ ਹੋਰ ਹੋਣੀ, ਤੁਹਾਡੀ ਕਾਸਟ ਹੋਰ ਹੋਣੀ ਹੈ ਨਾ ਜੀ। ਤੇ ਕੀ ਕਹਿਣਾ ਚਾਹੋਗੇ? ਇੱਕ ਮੈਸੇਜ ਵੀ ਜ਼ਰੂਰ ਦਿਓ ਵੀ।
ਮੈਂ ਤੇ ਇਹ ਕਹੂੰਗਾ ਜੀ, ਜੇ ਤਾਂ ਹਨਾ ਫਰਕ ਪਾਇਆ ਹੁੰਦਾ ਉੱਪਰ ਵਾਲੇ ਨੇ, ਫਿਰ ਸਾਡੇ ਵਿੱਚ ਖੂਨ ਚਿੱਟਾ ਜਾਂ ਕਾਲਾ ਹੋਣਾ ਸੀ।
ਹਾਂ। ਹੂੰ
ਇਹ ਇੱਕ ਸਾਡੀ ਇੱਕ ਪਖੰਡਬਾਜ਼ ਆ, ਲੋਕਾਂ ਦਾ ਪਖੰਡ ਆ
ਹੂੰ
ਦੂਜਾ ਆਪਾਂ ਭਾਈ
ਕਿ ਮੈਂ ਉੱਚੀ ਜਾਤ ਆ, ਦੂਜਾ ਨੀਵੀਂ ਜਾਤ, ਕੋਈ ਫਰਕ ਨਹੀਂ।
ਪਿੱਛੇ ਤੋਂ।
ਹੂੰ
ਅਸੀਂ ਏਦਾਂ ਹੀ ਮੰਜਿਆਂ ਤੇ ਬਹਿ ਕੇ ਰੋਟੀ ਖਾਈਦੀ ਇਕੱਠੇ।
ਹੂੰ
ਇਹ ਇੱਕ ਪਖੰਡ ਆ। ਮੈਂ
ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਇਹ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਪਰਮਜੀਤ ਕੌਰ।
ਇਹ ਤੁਸੀਂ ਇਹਨਾਂ ਦੇ ਵਾਈਫ ਹੈ ਨਾ ਜੀ?
ਹਾਂਜੀ।
ਤੇ ਇਹ ਜਦੋਂ ਗੱਲਬਾਤ ਹੋਈ ਆ ਵੀ ਆਪਾਂ ਨਾ ਉੱਥੇ ਆਪਣੇ ਕੰਮ ਕਰਦੇ ਆ ਵੀ ਆਪਾਂ ਉਹਨਾਂ ਨੂੰ ਯੂਕੇ ਬੁਲਾਉਣਾ, ਤੇ ਤੁਹਾਡੇ ਮਨ 'ਚ ਕੀ ਹੋਇਆ ਵੀ ਜਾਂ ਇਹਨਾਂ ਦੇ ਡਰ ਨਾਲ ਨਹੀਂ ਕਹਿ ਸਕੇ ਜਾਂ ਤੁਹਾਡਾ ਵੀ ਦਿਲ ਕਰਦਾ ਸੀ ਵੀ ਇਹਨਾਂ ਨੂੰ ਬੁਲਾ ਲਈਏ?
ਹਾਂਜੀ। ਹਾਂਜੀ। ਨਹੀਂ
ਸੱਚ ਦੱਸਿਓ, ਬਿਲਕੁਲ ਦੁਨੀਆ ਦੇਖਦੀ ਪਈ ਆ।
ਨਹੀਂ ਨਹੀਂ, ਕੋਈ ਡਰ ਡਰ ਦੁੱਖ ਤੇ ਇੱਦਾਂ ਦਾ ਕੋਈ ਨਹੀਂ ਗਾ।
ਹਾਂਜੀ ਹਾਂਜੀ ਹਾਂਜੀ।
ਚਲੋ ਇਹਨਾਂ ਨੇ ਦੱਸ ਹੀ ਦਿੱਤਾ ਵਾ। ਤੇ ਪਰ ਮੇਰੀ ਨੂੰਹ ਨੂੰ ਬਹੁਤ ਚਾਅ ਸੀਗਾ ਕਿ ਭੂਆ ਜੀ ਨੂੰ ਲੈ ਕੇ ਆਈ, ਤੇ ਇਸ ਕਰਕੇ ਅਸੀਂ ਇਹਨਾਂ ਦਾ ਵੀਜ਼ਾ ਅਪਲਾਈ ਕੀਤਾ।
ਅੱਛਾ ਅੱਛਾ ਜੀ। ਤੇ ਹੁਣ ਨਾਲ ਹੀ ਲੈ ਕੇ ਜਾਣਾ ਜੀ?
ਹੁਣ ਇਹਨੂੰ ਨਾਲ ਲੈ ਕੇ ਆਉਣਾ ਸੀ, ਪੰਦਰਾਂ ਤਰੀਕ ਨੂੰ ਨਾਲ ਹੀ ਲੈ ਕੇ ਜਾਣਾ।
ਤੇ ਪੂਰਾ ਚਾਅ ਹੈ ਜੀ?
ਹਾਂਜੀ, ਬੱਚਿਆਂ ਨੂੰ ਵੀ ਬਹੁਤ ਪੂਰਾ ਚਾਅ ਵਾ, ਬੱਚੇ ਵੀ ਐਨ ਬਹੁਤ ਖੁਸ਼ ਆ।
ਚਲੋ ਜੀ, ਬੱਚਿਆਂ ਨੂੰ ਚਾਅ ਆ ਤੇ ਫਿਰ ਆਪਾਂ ਨੂੰ ਤਾਂ ਆਟੋਮੈਟਿਕਲੀ ਵੈਸੇ ਵੀ ਹੋ ਜਾਂਦਾ ਹੈ ਨਾ ਜੀ।
ਹਾਂਜੀ, ਛੋਟੀ ਜੀ ਮੇਰੀ ਛੇ ਸਾਲ ਦੀ ਪੋਤੀ ਆ, ਉਹਨੂੰ ਬੜਾ ਚਾਅ ਵਾ, ਉਹ ਵੀ ਕਹੂਗੀ ਭੂਆ ਜੀ, ਭੂਆ ਜੀ ਨੇ ਨਾਲ ਆਉਣਾ।
ਜੀ ਜੀ।
ਹਾਂਜੀ, ਨਾਲ ਹੀ ਆਉਣਾ ਉਹਨੂੰ ਵੀ।
ਤੁਸੀਂ ਵੀ ਹਰੇਕ ਸਾਲ ਬਾਅਦ ਆਉਂਦੇ ਫਿਰ ਇੱਥੇ?
ਹਾਂਜੀ, ਅਸੀਂ ਹਰ ਸਾਲ ਆਉਂਦੇ ਹਾਂ।
ਤੇ ਇਹਨਾਂ ਦਾ ਇੱਥੇ ਕੀ ਕੀ ਕੰਮ ਹੁੰਦਾ ਜੀ?
ਕੁਛ ਨਹੀਂ, ਇਹਨਾਂ ਨੂੰ ਮਾੜਾ ਜਿਹਾ ਦੇਖ ਦੇਖਣਾ ਵਾ ਵੀ ਠੀਕ ਠਾਕ ਆ।
ਅੱਛਾ
ਫਿਰ ਇਹਨਾਂ ਨੂੰ ਕਹੀਦਾ ਵੀ ਚੱਲ ਕਿਸੇ ਨੂੰ ਲਾ ਕੇ ਸਫਾਈ ਕਰਾ ਦਿਓ। ਫਿਰ ਇਹਨਾਂ ਨੂੰ ਲਾ ਕੇ ਭੈਣ ਦੀ ਸਾਨੂੰ ਬਹੁਤ ਵੱਡੀ ਹੈਲਪ ਆ ਜਿਹੜਾ ਸਾਡੇ ਘਰੇ ਬੈਠੀ।
ਅੱਛਾ। ਹੂੰ। ਤੇ ਮਤਲਬ ਇਹਨਾਂ ਇਹ ਹੁਣ ਕੰਮ ਕਾਰ ਨਹੀਂ ਕਰਦੇ, ਆਪ ਨਹੀਂ ਕਰਦੇ, ਮਤਲਬ ਇਹਨਾਂ ਨੇ ਕਿਸੇ ਨੂੰ ਕਹਿ ਦੇਣਾ ਨਾ।
ਨਹੀਂ ਹਾਂਜੀ। ਹਾਂਜੀ, ਤੇ ਉਹਦਾ ਕੰਮ ਵਾਲੀ ਅਸੀਂ ਰੱਖੀ ਆ। ਸਾਨੂੰ ਇੱਦਾਂ ਵੀ ਅਸੀਂ ਕਿਤੇ ਜਾਣਾ ਹੋਵੇ, ਸਾਨੂੰ ਇੰਨਾ ਵੀ ਘਰ ਦਾ ਹੈ ਨਹੀਂ ਗਾ ਵੀ
ਹੂੰ
ਜਿੰਦਾ ਨਹੀਂ ਲੱਗ ਜਾਈਦਾ।
ਜਿੰਦਾ ਨਹੀਂ ਲਾਈਦਾ ਘਰੇ ਬੈਠ।
ਹੂੰ ਇਹ ਘਰ ਦੇ ਜਿੰਦੇ ਹੀ ਆਏ ਨਾ।
ਹਾਂ, ਜਿੰਦੇ ਹੀ ਆ।
ਹਾਂ, ਕਿਉਂਕਿ ਬਜ਼ੁਰਗ ਹੋ ਗਏ ਜੀ, ਬਜ਼ੁਰਗ ਘਰਾਂ ਦੇ ਜਿੰਦੇ ਹੀ ਹੁੰਦੇ ਆ
ਹਾਂਜੀ। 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 ਹਾਂਜੀ।
ਕਈ ਵਾਰੀ ਇੱਦਾਂ ਹੁੰਦਾ ਸਾਨੂੰ ਕਿਸੇ ਵਿਆਹ ਸ਼ਾਦੀ ਦਾ ਅਟੈਂਡ ਕਰਨਾ ਪੈਂਦਾ, ਇਹ ਬਾਪੂ ਜੀ ਉਹਨਾਂ ਕੋਲ ਤੁਰ ਨਹੀਂ ਹੁੰਦਾ ਜ਼ਿਆਦਾ, ਫਿਰ ਉਹ ਘਰੇ ਹੁੰਦੇ ਆ ਤੇ ਕੋਲ ਇਹ ਵੀ ਘਰੇ ਹੀ ਰਹਿ ਜਾਂਦੇ ਆ, ਕਿਉਂਕਿ ਕਈ ਵਾਰੀ ਹੁਣ ਤੁਰ ਘੱਟ ਹੁੰਦਾ ਵਾ, ਹੱਥ ਨਹੀਂ ਜਾ ਸਕਦੇ, ਕਈ ਵਾਰੀ ਹੁਣ ਸਟੈਪ ਚੜ੍ਹ ਕੇ ਜਾਣਾ ਪੈਂਦਾ ਤੇ ਉੱਥੇ ਮੁਸ਼ਕਲ ਹੋ ਜਾਂਦੀ।
ਜੀ। ਜੀ ਜੀ। ਹੂੰ ਹੂੰ ਤੇ ਹੂੰ ਬਿਲਕੁਲ। ਹੂੰ
ਉਹ ਫਿਰ ਕਈ ਵਾਰੀ ਘਰੇ ਹੁੰਦੇ ਬਾਪੂ ਜੀ, ਫਿਰ ਕਈ ਵਾਰੀ ਘਰੇ ਸਾਨੂੰ ਬਹੁਤ ਹੈਲਪ ਹੈ ਜੀ।
ਜੀ। ਭੈਣ ਜੀ, ਐਗਜ਼ਾਮਪਲ ਇੱਕ ਸੈੱਟ ਕਰਤੀ ਆ ਨਾ ਤੁਸੀਂ ਸਾਰੀ ਫੈਮਿਲੀ ਨੇ ਵੀ ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ, ਹੈ ਨਾ?
ਹਾਂਜੀ। ਨਹੀਂ,
ਤੇ ਨਹੀਂ ਤਾਂ ਯੂਕੇ ਜਿੱਦਾਂ ਮੈਂ ਗੱਲ ਕੀਤੀ ਸੀਗੀ ਵੀ ਦਿੱਲੀ ਨਹੀਂ ਕੋਈ ਹੈ ਨਾ ਘੁਮਾਉਣ ਨੂੰ ਲੈ ਕੇ ਜਾਂਦਾ, ਤੇ ਤੁਸੀਂ ਘੁਮਾਉਣ ਨੂੰ ਯੂਕੇ ਲੈ ਕੇ ਚੱਲੇ ਆ ਨਾ, ਬਹੁਤ ਵੱਡੀ ਗੱਲ ਹੈ ਜੀ।
ਕੋਈ ਨਹੀਂ। ਯੂਕੇ ਲੈ ਕੇ ਚਲੋ। ਹਾਂਜੀ।
ਤੇ ਪਰਮਾਤਮਾ, ਅਸੀਂ ਵੀ ਦੁਆ ਕਰਦੇ Jag Punjabi News ਦੀ ਪੂਰੀ ਟੀਮ ਵੱਲੋਂ ਤੇ ਤੁਹਾਡੀ ਜਿਹੜੀ ਨੇਕ ਕਮਾਈ ਦੇ ਵਿੱਚ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ ਪਰਮਾਤਮਾ, ਹਨਾ?
ਹਾਂਜੀ। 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 ਹਾਂਜੀ।
ਤੇ ਇਹਨਾਂ ਦੇ ਮਨ ਦੇ ਵਿੱਚ ਵੀ ਇਹਨਾਂ ਦੇ ਪਰਿਵਾਰ ਦੇ ਜਾਂ ਇਹਨਾਂ ਦੇ ਅੱਗੇ ਵੀ ਜਿੰਨੇ ਰਿਸ਼ਤੇਦਾਰ ਆ, ਜਦੋਂ ਪਤਾ ਲੱਗੂਗਾ ਵੀ ਇਹ ਯੂਕੇ ਚਲੇ ਗਏ ਹਨਾ, ਤੇ ਚੰਗੀ ਚੰਗੀ ਫੈਮਿਲੀ ਦੇ ਜਿਹੜੇ ਬੱਚੇ ਆ, ਯੂਕੇ ਦਾ ਵੀਜ਼ਾ ਨਹੀਂ ਲੱਗਦਾ ਜੀ,
ਹਾਂਜੀ। ਨਹੀਂ।
ਨਹੀਂ ਲੱਗਦੇ।
ਹਨਾ ਜੀ? ਤੇ ਇਹਨਾਂ ਦਾ ਵੀਰ ਉਹਨਾਂ ਨੇ ਦੱਸਿਆ ਵੀ ਵੀਜ਼ਾ ਨੌ ਦਿਨ ਦੇ ਵਿੱਚ ਹੀ ਆ ਗਿਆ, ਹਨਾ?
ਹਾਂਜੀ, ਨੌ ਦਿਨ ਦੀ।
ਤੇ ਇਹਨਾਂ ਦੇ ਦਿਲੋਂ ਜਾਂ ਇਹਨਾਂ ਦੇ ਪਰਿਵਾਰ ਦੀਆਂ ਦੁਆਵਾਂ ਜਿਹੜੀਆਂ ਉਹ ਤੁਹਾਡੇ ਲਈ ਬਹੁਤ ਨਿਕਲ ਰਹੀਆਂ ਨੇ। ਬਾਪੂ ਜੀ, ਲਾਸਟ ਦੇ ਵਿੱਚ ਆਪਾਂ ਹੁਣ ਵੀਡੀਓ ਨੂੰ ਸਮਾਪਤੀ ਕਰਦੇ ਹਾਂ ਤੇ ਅਹ, ਇੱਕ ਸੁਨੇਹਾ ਤੁਸੀਂ ਵੀ ਜ਼ਰੂਰ ਦਿਓ।
ਹਾਂਜੀ ਹਾਂਜੀ, ਜਦੋਂ ਆਪਾਂ ਫਰਕ ਨਹੀਂ ਰੱਖਣਾ ਤਾਂ ਇੱਦਾਂ ਹੀ ਇਕੱਠੇ ਰਹਿਣਾ।
ਜੀ ਹੂੰ ਤੇ ਅੱਜ ਤੱਕ ਇਦਾਂ ਤਾਂ ਨਹੀਂ ਮਹਿਸੂਸ ਹੋਇਆ ਵੀ ਕਦੀ ਅਸੀਂ ਇੱਥੇ ਕੰਮ ਕਰਨ ਵਾਲੇ ਹੀ ਹਾਂ?
ਨਹੀਂ ਨਹੀਂ ਨਹੀਂ, ਅਸੀਂ ਤਾਂ ਆਪਦੇ ਘਰ ਦੇ ਮੈਂਬਰ ਕਰਕੇ।
ਕਦੀ ਨਹੀਂ ਹੋਇਆ ਜੀ?
ਇਹ ਤਾਂ ਸਮਾਂ ਕਹੂਗਾ ਮੇਰੀ ਕੋਠੀ ਆ, ਮੈਂ ਸਾਫ਼ ਕਰਨੀ ਕਰਨੀ।
ਮੈਂ ਤੁਹਾਨੂੰ ਦੱਸਿਆ, ਮੈਂ ਕਹਿੰਦਾ ਮੈਂ ਪਹਿਲਾਂ ਆਪਦੇ ਕੋਠੀ ਸਾਫ਼ ਕਰਨ ਚੱਲਿਆ।
ਇਸ ਪਰਿਵਾਰ ਦੇ ਜਿਹੜੇ ਹੈੱਡ ਆਫ the family ਆ, ਸਰਦਾਰ ਰੇਸ਼ਮ ਸਿੰਘ ਜੀ, ਸਾਬਕਾ ਫੌਜੀ ਨੇ। ਔਰ ਆਹ ਦੇਖ ਸਕਦੇ ਤੁਸੀਂ ਅਹ, ਇਹਨਾਂ ਦੀ ਅਹ, ਜਿਹੜਾ ਅਹ, ਦੇਸ਼ ਦੇ ਲਈ ਸੇਵਾ ਕਰਦੇ ਕਰਦੇ ਜਿਹੜੀ ਆ ਲੱਤ ਵੀ ਕੱਟੀ ਗਈ ਆ, ਹਨਾ, ਡੁਪਲੀਕੇਟ ਆ ਲੱਤ। ਤੇ ਅਹ, ਔਰ ਅੱਗੇ ਤੋਂ ਅੱਗੇ ਜਿਹੜੀ ਸੋਚ ਆ ਉਹ ਸਰਦਾਰ ਰੇਸ਼ਮ ਸਿੰਘ ਜੀ ਦੀ ਚੱਲ ਰਹੀ ਹੈ ਨਾ। ਰੇਸ਼ਮ ਸਿੰਘ ਜੀ, ਸਭ ਤੋਂ ਪਹਿਲਾਂ ਸਵਾਗਤ ਕਰਦੇ ਜੀ ਤੁਹਾਡਾ Jag Punjabi News ਤੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਮੇਰੇ ਪੈਂਹਠ ਦੇ ਵਿੱਚ ਸੱਟ ਲੱਗੀ ਹੈ ਔਰ ਉਦੋਂ ਤੋਂ ਮੈਂ ਮਿਲਟਰੀ 'ਚ ਹਾਂ।
ਅੱਛਾ ਜੀ। ਅੱਛਾ, ਇਹ ਸੱਟ ਕਿੱਦਾਂ ਲੱਗੀ ਸੀ?
ਇਹ ਇੱਕ ਅਫਸਰ ਅਹ, ਦੀ ਲੱਤ ਹੋ ਗਈ ਸੀ।
ਅੱਛਾ।
ਅਸੀਂ ਟੀਟਵਾ ਸੈਕਟਰ ਵਿੱਚ ਸੀਗੇ।
ਅੱਛਾ।
ਇਹ ਬਾਉਂਡਰੀ ਤੇ ਸੀ।
ਹੂੰ।
ਉੱਥੇ ਉਹ ਕਿਤੇ ਗਾਂਹ ਚਲੇ ਗਿਆ, ਉਹਦੀ ਲੱਤ ਹੋ ਗਈ।
ਅੱਛਾ।
ਅਸੀਂ ਉਹਦੇ ਨਾਲ ਗਾਈਡ ਤੇ ਸੀ।
ਹੂੰ।
ਫਿਰ ਅਸੀਂ ਉਹਨੂੰ ਚੱਕਿਆ।
ਹੂੰ।
ਚੱਕ ਕੇ ਅਸੀਂ ਜਦੋਂ ਵਾਪਸ ਲਈ ਆਉਂਦੇ ਸੀ, ਜਿੱਦਾਂ ਇਹ ਬੈਠਿਆ ਆਈਦਾ ਉੱਚਾ ਥਾਂ ਸੀ, ਲੰਘਿਆ ਨਹੀਂ ਸੀ ਜਾਂਦਾ।
ਜੀ। ਹੂੰ।
ਮੈਂ ਕਿਹਾ ਵੀ ਆਪਾਂ ਇਹਨੂੰ ਉੱਪਰ ਰੱਖ ਕੇ ਤਾਂ ਫੇਰ ਆਪਾਂ ਚੜ੍ਹ ਕੇ ਬਾਹਰ ਜਾਂਦੇ ਹਾਂ।
ਹੂੰ।
ਮੈਂ ਲੱਤ ਆ ਚੱਕ ਕੇ ਜਦੋਂ ਇੱਦਾਂ ਰੱਖੀ, ਉੱਥੇ ਮੈਂ ਸੀ, ਉਹ ਮੈਂ ਚੱਲ ਗਈ, ਮੇਰੀ ਲੱਤ ਹੋ ਗਈ।
ਹੂੰ। ਹੂੰ। ਉਹਦੀ ਡੈਥ ਹੋ ਗਈ।
ਉਹਨਾਂ ਦੀ death।
ਉਹ
ਇਸ ਤਰ੍ਹਾਂ ਹੀ।
ਤੇ ਅਹ, ਤੁਸੀਂ ਜਦੋਂ ਯੂਕੇ ਪਹਿਲਾਂ ਤੁਸੀਂ ਗਏ ਕਿ ਬੇਟੇ ਗਏ ਤੁਹਾਡੇ?
ਅਹ ਪਹਿਲਾਂ ਹੀ ਗਏ।
ਅੱਛਾ, ਬੇਟੇ ਗਏ।
ਇਹ ਅੱਠ ਸਾਲ, ਅਹ, ਪੰਜ ਸਾਲ ਲਾ ਕੇ ਆਏ ਦੁਬਈ।
ਅੱਛਾ। ਅੱਛਾ ਜੀ, ਪੰਜ ਸਾਲ ਦੁਬਈ ਚਲੇ ਗਏ ਪਹਿਲਾਂ।
ਹਾਂ, ਫਿਰ ਆ ਕੇ ਇਹ ਇਹ ਯੂਪੀ 'ਚ ਗਏ।
ਜੀ। ਤੇ ਬਾਪੂ ਜੀ, ਪਰਿਵਾਰ ਦੇ ਪਹਿਲਾਂ ਹਾਲਾਤ ਕਿੱਦਾਂ ਦੇ ਸੀਗੇ? ਅੱਜ ਅਹ, ਜਿਹੜਾ ਪ੍ਰਮਾਤਮਾ ਨੇ ਇੰਨੇ ਜੋਗਾ ਕਰਤਾ ਵੀ ਆਪਾਂ ਹਨਾ ਦੂਸਰਿਆਂ ਨੂੰ ਵੀ ਯੂਕੇ ਲੈ ਕੇ ਜਾ ਰਹੇ ਹਾਂ।
ਮੈਂ
ਪਰਿਵਾਰ ਦੇ ਹਾਲਾਤ ਕਿੱਦਾਂ ਦੇ ਸੀਗੇ ਜੀ ਪਹਿਲਾਂ?
ਮੈਂ ਪਰਮਾਤਮਾ ਦਾ ਇੰਨਾ ਸ਼ੁਕਰਗੁਜ਼ਾਰ ਹਾਂ, ਜੋ ਕੁਛ ਵੀ ਮੈਂ ਕੀਤਾ ਉਹ ਪਰਮਾਤਮਾ ਦੀ ਦਇਆ ਨਾਲ ਕੀਤਾ।
ਜੀ। ਜੀ।
ਜੋ ਕੁਛ ਵੀ ਮੈਂ ਕਰਦਾ ਰਿਹਾ ਇੱਕ ਲੱਤ ਦੇ ਨਾਲ, ਤੇ ਪਰਮਾਤਮਾ ਨੇ ਫਿਰ ਹੈਲਪ ਕਰੀ ਮੈਨੂੰ।
ਜੀ।
ਮੈਂ ਹਲ ਵਾਹੁੰਦਾ ਰਿਹਾ, ਸਵੇਰ ਨੂੰ ਅੱਠ ਤੱਕ ਆ ਕੇ ਹਲ ਜੋੜਨਾ, ਲੋੜ ਲੱਗਦੀ ਨੂੰ ਮੈਂ ਖੱਤੇ 'ਚ ਚੱਲ ਜਾਂਦਾ ਸੀ।
ਜੀ। ਜੀ।
ਫਿਰ ਮੈਂ ਉਹ ਹਲ ਛੱਡਣਾ ਜਾਂ ਇਹ ਮੁੰਡੇ ਨੇ ਚੱਲ ਜਾਣਾ ਚਾਹ ਲੈ ਕੇ, ਇਹਨੇ ਵਾਹੁਣਾ, ਇਹ ਇਹਨੂੰ ਇਹਨਾਂ ਨੂੰ ਮੈਂ ਦਸ ਦਸ ਜਮਾਤਾਂ ਕਰਾਈਆਂ।
ਜੀ। ਜੀ।
ਮੈਂ ਖੁਦ ਸਕੂਲ ਵਿੱਚ ਸੀਗਾ ਤੇ ਉੱਥੇ ਕਾਫੀ ਸਕੂਲ ਗਿਆ।
ਅੱਛਾ।
ਤੇ ਉੱਨੀ ਸਾਲ ਮੈਂ ਸਕੂਲ ਦੀ ਸਰਵਿਸ ਕੀਤੀ।
ਅੱਛਾ ਜੀ, ਸਕੂਲ 'ਚ ਕੀ ਟੀਚਰ ਸੀ?
ਟੀਚਰ।
ਟੀਚਰ।
ਇਸ ਤਰ੍ਹਾਂ ਮੇਰੇ ਟਾਈਮ ਪਾਸ ਹੋਇਆ ਬਸ।
ਜੀ, ਤੇ ਅੱਜ ਪਰਮਾਤਮਾ ਦਾ ਸ਼ੁਕਰ ਹੈ ਜੀ ਹਰ ਚੀਜ਼ ਲਈ।
ਮੈਂ ਪਰਮਾਤਮਾ ਦਾ ਇੰਨਾ ਸ਼ੁਕਰਗੁਜ਼ਾਰ ਹਾਂ ਕਿ ਪਰਮਾਤਮਾ ਨੇ ਮੈਨੂੰ ਹਰ ਅਹ, ਜਗ੍ਹਾ ਤੋਂ ਮੈਨੂੰ ਰੱਖਿਆ। ਜਿੱਥੇ ਕਿਤੇ ਵੀ ਮੈਨੂੰ ਲੋੜ ਪਈ ਆ, ਮੇਰੀ ਪਰਮਾਤਮਾ ਨੇ ਮਦਦ ਕੀਤੀ।
ਅੱਛਾ ਬਾਪੂ ਜੀ, ਅਹ, ਅਹ, ਹਰ ਕੋਈ ਜਿਹੜਾ ਹੈੱਡ ਆਫ the family ਹੁੰਦਾ, ਉਹ ਇਹ ਦੁਆ ਕਰਦਾ ਹੁੰਦਾ ਵੀ ਮੇਰਾ ਜਿਹੜਾ ਪਰਿਵਾਰ ਆ ਨਾ, ਉਹ ਨੇਕ ਰਵੇ।
ਹਾਂਜੀ। ਹਾਂਜੀ। ਹਾਂਜੀ।
ਤੇ ਤੁਹਾਡੇ ਬੱਚਿਆਂ ਨੇ ਹਨਾ, ਤੁਹਾਡੇ ਪੋਤਿਆਂ ਨੇ, ਦੋਹਤਿਆਂ ਨੇ ਇੱਕ ਐਗਜ਼ਾਮਪਲ ਜਿਹੜੀ ਸੈੱਟ ਕਰਤੀ ਆ ਵੀ ਹਨਾ, ਵੀ ਇੱਕ ਕੰਮ ਕਰਨ ਵਾਲਿਆਂ ਨੂੰ ਉਹ ਯੂਕੇ ਲੈ ਕੇ ਚੱਲੇ ਆ।
ਜੀ ਹਾਂ। ਹਾਂਜੀ।
ਤੇ ਇਹਦਾ ਮਤਲਬ ਉਹ ਉਹੀ ਇਨਸਾਨ ਹੋਊਗੇ ਜਿਨ੍ਹਾਂ ਦੀ ਸੋਚ ਬਹੁਤ ਵੱਡੀ ਹੋਊਗੀ।
ਬਿਲਕੁਲ।
ਹੈਨਾ ਜੀ?
ਬਿਲਕੁਲ।
ਤੇ ਕੀ ਕਹਿਣਾ ਚਾਹੋਗੇ ਇਸ ਚੀਜ਼ ਤੇ ਜੀ?
ਇਸ ਚੀਜ਼ ਤੇ ਮੈਂ ਬੜਾ ਖੁਸ਼ ਹਾਂ ਆਪਣੇ ਬੱਚਿਆਂ ਤੇ, ਮੇਰੇ ਪੋਤੇ ਆ ਤਿੰਨ, ਤੇ ਤਿੰਨੇ ਹੀ ਮਤਲਬ ਬੜੇ ਇਕੱਠ ਇਕੱਠੇ ਰਹਿੰਦੇ ਆ।
ਜੀ ਜੀ। ਹੂੰ ਜੀ।
ਉਹਨਾਂ ਦਾ ਆਪਸ ਵਿੱਚ ਹੀ ਬੜਾ ਸਹਿਯੋਗ ਹੈ ਔਰ ਉਹ ਮੈਨੂੰ ਹੈ।
ਹੂੰ ਜੀ।